ਸੋਨੇ ਦੇ ਦੰਦ ਤਾਂ ਤੂੰ ਲਵਾਇਆ, ਬੁੜੀ ਵੇਚ ਕੇ ਲਵਾਇਆ ਕਿ ਕੀ ਵੇਚਿਆ ਸੀ? ਬੁੰਡ ਮਰਾਈ ਸੀ ਭੈਣ ਚੋਦਾ ਤੇਰੀ ਟੈਟੂਆਂ ਦੀ ਮਾਂ ਦੀ Sukh Ratia, Sukh Ratia ਚੱਕ ਤੇਰੀ ਭੈਣ ਦੀ ਕਲਣ ਦੀ ਭੈਣ ਚੋਦ ਸਾਲੇ ਜਿਹੜਾ ਜਨ ਪ੍ਰਧਾਨ ਜਿਹੜਾ ਇੱਕ ਤਾਂ ਦੁਨੀਆ ਨੂੰ ਅਕਲ ਹੈ ਨਹੀਂ 90% ਲੋਕ।
ਪਾਟ ਗਿਆ ਜ਼ਿਆਦਾ, ਅੰਦਰੋਂ ਗਿਆ ਸੜ ਤੇ ਫਿਰ ਤੂੰ ਕਰਾਤਾ ਕੇਸ ਜੀ ਮੇਰੇ ਜਲਨ ਹੋਈ ਹੈ। ਤੇਰੇ ਬਾਮ ਲਾਉਂ ਮੈਂ ਲਾਉਂ ਤੇਰੇ ਪੌੜੀਏ ਜਲਨ ਤੇ ਲਾਉਂ ਤੇਰੇ। ਜਿੱਦਣ ਮੈਂ ਤੇਰੇ ਮਰਨ ਤੋਂ ਦਿੱਤਾ ਜੰਗਲਾਂ ਚੜਾਈਆਂ, ਫਿਰ ਇੰਨਾ ਚੱਪਾ ਦੇ ਕੇ ਫਿਰ ਮੈਂ ਪਾਤਾ ਜਾਣਦੀ ਏ ਕਿਵੇਂ ਲੈਣੀ ਕਿਵੇਂ ਆ ਤੂੰ? ਮੈਂ ਲੈ ਦੱਸ ਯਾਰ, ਤੂੰ ਇੰਨੇ ਲੈ ਕਿਵੇਂ ਲੈਣੀ ਆ? ਤੇਰਾ ਸੱਚੀ ਭੈਣ ਚੋਂ ਅੰਦਰੋਂ ਦੀਨ ਮਾਨ ਨਹੀਂ ਮਰਦਾ ਤੇਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Sukh Ratia ਦਾ ਮੁੱਦਾ ਕਾਫੀ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਦੋਸਤੋ Amritpal mehron ਨੇ ਇਹਨਾਂ ਨੂੰ ਲਾਸਟ ਵਾਰਨਿੰਗ ਦਿੱਤੀ ਸੀ ਕੱਲ, ਜਿਸ ਤੋਂ ਬਾਅਦ ਦੋਸਤੋ ਇਹਨਾਂ ਨੇ ਉਹ ਪੋਸਟ ਆਪਣੇ ਅਕਾਊਂਟ ਤੇ ਸ਼ੇਅਰ ਕੀਤੀ। ਪਰ ਦੋਸਤੋ, ਇਸ ਦੇ ਨਾਲ ਨਾਲ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ Viral ਹੋ ਰਹੀ ਹੈ, ਜੋ ਕਿ ਦੋਸਤੋ ਅਮਰੀਕਾ ਵਾਲੇ ਚਾਚੇ ਦੀ ਹੈ, ਜਿਸ ਨੂੰ ਲੈ ਕੇ ਦੋਸਤੋ ਉਸਨੇ Sukh Ratia ਨੂੰ ਰਿਪਲਾਈ ਕੀਤਾ ਅਤੇ ਗਾਲਾਂ ਕੱਢੀਆਂ ਕਾਫੀ ਜ਼ਿਆਦੀਆਂ ਅਤੇ ਕਾਫੀ ਜ਼ਿਆਦਾ ਉਸ ਦਾ ਟਰੋਲ ਬਣਾਇਆ। ਤੇ ਦੇਖਦੇ ਹਾਂ ਹੁਣ Sukh Ratia ਬਾਹਰ ਵਾਲੇ ਚਾਚੇ ਨੂੰ ਰਿਪਲਾਈ ਕਰਦਾ ਹੈ ਕਿ ਨਹੀਂ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਹੈ ਸਾਡੀ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।